ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ YouTube channel ਤੇ ਨਾਲ ਹੀ Instagram ਤੇ ਨਾਲ Facebook page. ਮੈਂ ਪਰਮਿੰਦਰਜੀਤ ਸਿੰਘ। ਆਪਾਂ ਪ੍ਰੋਗਰਾਮ ਰੋਜ਼ ਦੀ ਤਰ੍ਹਾਂ ਖਬਰਾਂ ਚੋਂ ਖਬਰ ਲੈ ਕੇ ਇਸ ਵੇਲੇ ਹਾਜ਼ਰ ਹੁੰਨੇ ਆ। ਅੱਗੇ ਗੱਲਬਾਤ ਢਿੱਲੋਂ ਸਾਹਿਬ ਨਾਲ ਕਰਦੇ ਆ, ਪੰਜਾਬ ਦੇ ਵਿੱਚ ਕੀ ਕੀ ਹੋ ਰਿਹਾ, ਕੀ ਗੱਲਬਾਤ ਹੈ। ਢਿੱਲੋਂ ਸਾਹਿਬ ਕਰਨਗੇ ਖਬਰਾਂ ਦਾ ਵਿਸ਼ਲੇਸ਼ਣ ਤੇ ਆਪਾਂ ਗੱਲਬਾਤ ਕਰਦੇ ਆ ਢਿੱਲੋਂ ਸਾਹਿਬ ਨਾਲ। ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਢਿੱਲੋਂ ਸਾਹਿਬ, ਕੀ ਹਾਲ ਚਾਲ ਨੇ ਜੀ?
ਬਹੁਤ ਵਧੀਆ।
ਠੀਕ ਹੈ ਜੀ। ਅੱਛਾ, ਅੱਜ ਪੰਜਾਬ ਵੱਲ ਝਾਤੀ ਮਾਰਦੇ ਹਾਂ ਜੀ। ਕੱਲ ਪ੍ਰਧਾਨ ਮੰਤਰੀ ਦਾ ਦੌਰਾ ਵੀ ਰਿਹਾ, ਅੱਜ ਮਜੀਠੀਆ ਸਾਹਿਬ ਨੂੰ ਇੱਕ ਜ਼ਮਾਨਤ ਮਿਲੀ ਹੈ, ਉਹਦੇ ਬਾਰੇ ਕੀ ਗੱਲਬਾਤ ਹੈ, ਉਹ ਵੀ ਖਬਰ ਸਾਡੀ ਸਾਂਝੀ ਕਰਿਓ ਜੀ ਸਾਡੇ ਦਰਸ਼ਕਾਂ ਨਾਲ, ਕੀ ਗੱਲਬਾਤ ਹੋਈ ਹੈ
ਹੁਣੇ ਹੁਣੇ ਜਿਹੜੀ ਬ੍ਰੇਕਿੰਗ ਨਿਊਜ਼ ਆਈ ਹੈ ਸੁਪਰੀਮ ਕੋਰਟ ਚੋਂ, ਉਹਦੇ ਮੁਤਾਬਕ ਬਿਕਰਮਜੀਤ ਸਿੰਘ ਮਜੀਠੀਆ ਨੂੰ, ਬਿਕਰਮ ਸਿੰਘ ਮਜੀਠੀਆ, ਜੀਤ ਜੀਤ ਐਵੇਂ ਲੱਗ ਜਾਂਦਾ, ਬਿਕਰਮ ਮਜੀਠੀਆ ਨੂੰ ਉੱਥੋਂ ਮਿਲ ਗਈ ਜ਼ਮਾਨਤ।
ਜੀ? ਬਿਕਰਮ ਜੀ ਜ਼ਮਾਨਤ, ਠੀਕ
ਜਿਹੜਾ ਇਹਨਾਂ ਦਾ ਸਪੋਕਸਪਰਸਨ ਹੈ ਅਕਾਲੀ ਦਲ ਦਾ ਅਰਸ਼ਦੀਪ ਸਿੰਘ ਕਲੇਰ, ਉਹਨਾਂ ਨੇ ਕਿਹਾ ਕਿ ਇਹ ਜਿਹੜੀ ਜ਼ਮਾਨਤ ਹੈ ਬਿਨਾਂ ਸ਼ਰਤ ਮਿਲੀ ਹੈ।
ਠੀਕ ਹੈ ਜੀ, ਬਿਨਾਂ ਸ਼ਰਤ ਮਿਲੇ,
ਪੰਜਾਬ ਸਰਕਾਰ ਨੇ ਜਿਹੜੇ ਵੱਡੇ ਵਕੀਲ ਕੀਤੇ ਸੀ, ਉਹਨਾਂ ਨੇ ਇਹ ਮੰਗ ਕੀਤੀ ਸੀ ਮਾਨਯੋਗ ਸੁਪਰੀਮ ਕੋਰਟ ਤੋਂ ਕਿ ਕੰਡੀਸ਼ਨ ਲਾਈ ਜਾਵੇ, ਇਹਦੇ ਤੇ ਸ਼ਰਤ ਲਾਈ ਜਾਵੇ ਕਿ ਇਹ ਬੰਦਾ ਭਾਰਤ ਤੋਂ ਬਾਹਰ ਨਹੀਂ ਜਾ ਸਕਦਾ, ਇਹਦਾ ਪਾਸਪੋਰਟ ਜਿਹੜਾ ਹੈਗਾ ਉਹਨੂੰ ਜ਼ਬਤ ਨਹੀਂ ਕੀਤਾ ਜਾਵੇ, ਮਤਲਬ ਜਮ੍ਹਾਂ ਕਰਵਾਇਆ ਜਾਵੇ ਅਦਾਲਤ ਦੇ ਵਿੱਚ।
ਬਾਹਰ ਨਹੀਂ ਜਾ ਸਕਦਾ, ਜ਼ਬਤ ਕਰ ਲਓ, ਜਮ੍ਹਾਂ ਕਰ, ਠੀਕ ਹੈ ਜੀ,
ਪਰ ਉਹਨੇ ਕਿਹਾ, ਜੱਜ ਸਾਹਿਬਾਨ ਨੇ ਕਹਿਤਾ ਨਹੀਂ ਨਹੀਂ ਸਾਡਾ ਇਹ ਕੰਮ ਨਹੀਂ, ਅਸੀਂ ਇਹਨੂੰ ਬਿਨਾਂ ਸ਼ਰਤ ਜ਼ਮਾਨਤ ਦਿੰਦੇ ਹਾਂ।
ਠੀਕ ਹੈ ਜੀ,
ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਪੰਜਾਬ ਸਰਕਾਰ ਲੋਅਰ ਕੋਰਟ ਜਾ ਸਕਦੀ ਹੈ, ਉੱਥੇ ਜਾ ਕੇ ਗੱਲ ਕਹਿ ਸਕਦੀ ਹੈ।
ਗੱਲ ਕਹਿ ਸਕਦੇ
ਔਰ ਇੱਥੇ ਮੈਂ ਇਹ ਦੱਸ ਦਵਾਂ ਕਿ ਅੱਜ ਹੀ ਜ਼ਮਾਨਤ ਮਿਲਣ ਤੋਂ ਪਹਿਲਾਂ ਜਿਹੜਾ ਡੇਰਾ ਬਿਆਸ ਆ ਉਹਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਵੀ ਉਹਨਾਂ ਨੂੰ ਮਿਲ ਕੇ ਆਏ ਹੈ।
ਨੂੰ ਮਿਲ ਕੇ, ਬਿਲਕੁਲ
ਔਰ ਇਹ ਪਹਿਲਾ ਮੌਕਾ ਜਦੋਂ ਗੁਰਿੰਦਰ ਸਿੰਘ ਢਿੱਲੋਂ ਬਾਹਰ ਨਿਕਲੇ ਤੇ ਪੱਤਰਕਾਰਾਂ ਨੇ ਪੁੱਛਿਆ ਉਹਨਾਂ ਨੂੰ ਕਿ ਤੁਸੀਂ ਕੀ ਗੱਲ ਕੀਤੀ ਹੈ, ਕੀ ਹਾਲ ਹੈ ਉਹਦਾ? ਉਹ ਕਹਿੰਦਾ ਵੀ ਬਹੁਤ ਵਧੀਆ ਹੈ, ਬਹੁਤ ਵਧੀਆ ਹੈ, ਠੀਕ ਹੈ, ਹੌਸਲੇ 'ਚ ਹੈ। ਫਿਰ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਗੱਲ ਕੀਤੀ ਹੈ? ਉਹ ਕਹਿੰਦੇ ਕੀ ਹੁਣ ਗੱਲਾਂ ਕੀ ਕਰਨੀਆਂ, ਰਿਸ਼ਤੇਦਾਰੀ ਹੁੰਦੀ ਹੈ ਕਿਸੇ ਦੀ, ਤੁਸੀਂ ਨਹੀਂ ਕਿਸੇ ਨੂੰ ਮਿਲ ਜਾਂਦੇ, ਜੇ ਤੁਹਾਡਾ ਮਿਲ ਗਿਲ ਵਾਲਾ ਹੋਵੇ ਚਲੋ ਠੀਕ ਹੈ।
ਰਿਸ਼ਤੇਦਾਰੀ ਹੈ, ਬਿਲਕੁਲ ਜੀ
ਫਿਰ ਕਿਹਾ ਜੀ ਇਹ ਦੱਸੋ ਕਿ ਜਿਹੜਾ ਉੱਥੇ ਕੇਸ ਬਣਿਆ, ਤੇ ਉਹਨਾਂ ਨੇ ਕਿਹਾ ਨਜਾਇਜ਼।
ਜੀ,
ਇਹ ਪਹਿਲਾ ਮੌਕਾ ਹੈ ਜਦੋਂ ਕੋਈ ਸੰਤ, ਕੋਈ ਮਤਲਬ ਬਾਬਾ ਇਹ ਗੱਲ ਕਹਿੰਦਾ ਕਿ ਕੇਸ ਨਜਾਇਜ਼ ਬਣਿਆ।
ਨਜਾਇਜ਼ ਬਣਿਆ,
ਉਹ ਪਹਿਲਾਂ ਕਹਿੰਦੇ ਕੇਸ ਨਜਾਇਜ਼ ਬਣਿਆ ਤੇ ਉਹ ਤੋਂ ਬਾਅਦ ਫਿਰ ਜ਼ਮਾਨਤ ਦਾ ਆਰਡਰ ਹੁੰਦਾ।
ਆਰਡਰ ਹੁੰਦਾ ਜੀ,
ਇਹਨੂੰ ਕੋਇਨਸੀਡੈਂਸ ਕਹਿ ਲਓ, ਇਹਨੂੰ ਜਾਂ ਮਤਲਬ ਜਿਸ ਢੰਗ ਨਾਲ ਵੀ ਕਿਹਾ ਜਾ ਸਕਦਾ ਕਿਹਾ ਹੈ ਪਹਿਲਾਂ, ਕਿਉਂਕਿ ਉਹਨਾਂ ਨੂੰ ਇਹ ਤਾਂ ਪਤਾ ਹੋਊਗਾ ਜ਼ਰੂਰ ਕਿ ਅੱਜ ਉਹਦੀ ਜਿਹੜੀ ਹੈਗੀ ਆ ਬੇਲ ਐਪਲੀਕੇਸ਼ਨ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਤੇ ਲੱਗੀ ਹੈ, ਲੇਕਿਨ ਮੇਰਾ ਖਿਆਲ ਇਹ ਨਹੀਂ ਉਹਨਾਂ ਨੂੰ ਜਾਣਕਾਰੀ ਹੋਣੀ ਕਿ ਉਹਦੀ ਜ਼ਮਾਨਤ ਹੋ ਜਾਣੀ ਹੈ।
ਬਿਲਕੁਲ ਜੀ ਜੀ ਜੀ,
ਲੇਕਿਨ ਆਮ ਤੌਰ ਦੇ ਉੱਤੇ ਹੁਣ ਜਿਹੜੇ ਅੰਧ ਵਿਸ਼ਵਾਸੀ ਲੋਕ ਆ ਕਹਿਣਗੇ ਜੀ ਬਾਬਾ ਜੀ ਨੇ ਬਚਨ ਕਰਤੇ ਸੀ, ਬਾਬਾ ਜੀ ਨੇ ਬਚਨ ਕਰਤੇ ਸੀ ਤੇ ਫਿਰ ਜ਼ਮਾਨਤ ਤਾਂ ਮਿਲਣੀ ਮਿਲਣੀ ਸੀ।
ਬਾਬਾ ਜੀ ਦੇ ਬਿਲਕੁਲ ਬਿਲਕੁਲ ਹੋ ਮਿਲਣੀ ਮਿਲਣੀ ਸੀ,
ਪਰ ਮੈਂ ਸਮਝਦਾ ਜਿਹੜੇ ਰਾਜਨੀਤਿਕ ਪੱਖ ਨੁਕਤਾ ਨਿਗਾਹ ਤੋਂ ਆਪਾਂ ਦੇਖੀਏ ਤਾਂ ਰਾਜਨੀਤਿਕ ਨੁਕਤਾ ਨਿਗਾਹ ਤੋਂ ਇਹ ਅਕਾਲੀ ਦਲ ਨੂੰ ਇੱਕ ਚੰਗੀ ਬੂਸਟ ਮਿਲ ਗਈ, ਕਿਉਂਕਿ ਮਾਝੇ ਦੇ ਵਿੱਚ ਆਪਾਂ ਦੇਖੀਏ ਤਾਂ ਉੱਥੇ ਤਨਵੀਰ ਸਿੰਘ ਢਿੱਲੋਂ ਜਿਹੜੇ ਗਿੱਲ, ਤਨਵੀਰ ਸਿੰਘ ਗਿੱਲ ਜਿਹੜੇ ਉਹਨਾਂ ਦੇ ਬਹੁਤ ਕਰੀਬੀ ਹੁੰਦੇ ਸੀ, ਕਹਿੰਦੇ ਸੀ ਕਿਸੇ ਵੇਲੇ ਤਾਂ ਉਹਨਾਂ ਦੇ ਪੀਏ ਦੇ ਤੌਰ ਤੇ ਵੀ ਕੰਮ ਕਰਦੇ ਰਹੇ ਸੀ, ਉਹ ਟੁੱਟ ਕੇ ਆਮ ਆਦਮੀ ਪਾਰਟੀ ਚਲੇ ਗਏ ਸੀ।
ਬੂਸਟ ਮਿਲ ਗਿਆ। ਗਿੱਲ ਗਿੱਲ ਜੀ,
ਔਰ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਵਜੋਂ ਭਗਵੰਤ ਸਿੰਘ ਮਾਨ ਹੋਰਾਂ ਨੇ ਉਹਨੂੰ ਹਲਕਾ ਇੰਚਾਰਜ ਲਾਤਾ ਸੀ।
ਬਦਲਾਤਾ, ਬਿਲਕੁਲ ਜੀ,
ਔਰ ਬਲਾਕ ਸਮਿਤੀ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਚੋਣਾਂ ਹੋਈਆਂ, ਇਹਨਾਂ ਚੋਣਾਂ ਦੇ ਵਿੱਚ ਉੱਥੇ ਜਿਹੜੀ ਹੈਗੀ ਆਮ ਆਦਮੀ ਪਾਰਟੀ ਨੂੰ ਚੰਗੀ ਵਿਕਟਰੀ ਮਿਲੀ ਹੈ।
ਜੀ
ਅਕਾਲੀ ਦਲ ਦਾ ਇਹ ਦੋਸ਼ ਹੈ ਕਿ ਆਮ ਆਦਮੀ ਪਾਰਟੀ ਨੇ ਤਨਵੀਰ ਸਿੰਘ ਨੂੰ ਅੱਗੇ ਲਾ ਕੇ ਉੱਥੇ ਉਹਨਾਂ ਨੇ ਜਿਹੜੀ ਹੈ ਤਾਕਤ ਦੀ ਦੁਰਵਰਤੋਂ ਦੇ ਜ਼ਰੀਏ ਉਹ ਸੀਟਾਂ ਹਥਿਆਈਆਂ ਵੀ ਹੈ।
ਦੁਰਵਰ ਜੀ।
ਪਰ ਕਿਉਂਕਿ ਹੁਣ ਬਿਕਰਮ ਜਦੋਂ ਬਾਹਰ ਆ ਗਿਆ, ਅਜੇ ਤੱਕ ਤਾਂ ਆਇਆ ਨਹੀਂ ਗਿਆ, ਕਿਉਂਕਿ ਸ਼ਾਮ ਤੱਕ ਹਾਂ ਅੱਜ ਜ਼ਮਾਨਤ ਮਿਲੀ ਹੈ, ਆਰਡਰ ਜਿਹੜਾ ਹੇਠਲੀ ਕੋਰਟ ਜਾਊਗਾ, ਹੇਠਲੀ ਕੋਰਟ ਦੇ ਵਿੱਚ ਫਿਰ ਉਹਨਾਂ ਨੂੰ ਆਪਣਾ ਜ਼ਮਾਨਤ ਭਰਨੀ ਪੈਣੀ ਹੈ, ਉਸ ਤੋਂ ਬਾਅਦ ਰਿਹਾਈ ਦੇ ਆਰਡਰ ਹੋਣਗੇ।
ਅੱਜ ਜ਼ਮਾਨਤ, ਬਿਲਕੁਲ।
ਇਹਦੇ ਨਾਲ ਮੈਂ ਤੁਹਾਨੂੰ ਦੱਸਾਂ ਕਿ ਬਿਕਰਮ ਦੇ ਖਿਲਾਫ ਇੱਕ ਹੋਰ ਮੁਕੱਦਮਾ ਵੀ ਦਰਜ ਕੀਤਾ ਸੀ। ਇਹ ਤਾਂ ਕੀਤਾ ਸੀ ਸੋਰਸਸ ਤੋਂ ਵੱਧ, ਸੋਮਿਆਂ ਤੋਂ ਵੱਧ ਪ੍ਰਾਪਰਟੀ ਬਣਾਉਣ ਦਾ ਮੁਕੱਦਮਾ ਦਰਜ ਕੀਤਾ ਸੀ।
ਠੀਕ ਹੈ ਜੀ। ਜੀ।
ਦੂਜਾ ਉਹਨਾਂ ਦੇ ਖਿਲਾਫ ਮੁਕੱਦਮਾ ਇਹ ਦਰਜ ਕੀਤਾ ਸੀ ਕਿ ਜਦੋਂ ਉਹਨੂੰ ਗ੍ਰਿਫਤਾਰ ਕਰਨ ਵਾਸਤੇ ਪੁਲਿਸ ਗਈ ਤਾਂ ਪੁਲਿਸ ਦੇ ਨਾਲ ਮਿਸਬਿਹੇਵ ਕੀਤਾ ਸੀ, ਵਿਜੀਲੈਂਸ ਪੁਲਿਸ ਨਾਲ, ਦੂਜੀ ਪੁਲਿਸ ਨਾਲ, ਵਿਜੀਲੈਂਸ ਦੇ ਨਾਲ।
ਪੁਲਿਸ ਗਈ ਸੀ, ਬਿਲਕੁਲ। ਬਿਹੇਵ ਕੀਤਾ, ਬਿਲਕੁਲ।
ਉਹ ਐਫ ਆਈ ਆਰ ਦਰਜ ਇੱਕ ਅਲੱਗ ਦਰਜ ਹੋਈ ਹੈ। ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਸੀ ਤੇ ਅੱਜ ਦੋ ਫਰਵਰੀ ਹੈ।
ਜੋ ਫਿਰ
ਅੱਜ ਮਤਲਬ ਜਿਹੜੀ ਹੈਗੀ ਹੈ ਉਹਦੀ ਜ਼ਮਾਨਤ ਮਨਜ਼ੂਰ ਹੋਈ ਹੈ ਤੇ ਲੰਬਾ ਸਮਾਂ ਲੱਗ ਗਿਆ।
ਜੀ ਲੰਮਾ ਸਮਾਂ।
ਇੰਟਰਸਟਿੰਗ ਗੱਲ ਇਹ ਹੈ ਕਿ ਆਪ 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 ਆਮ ਆਦਮੀ ਪਾਰਟੀ ਦੇ ਲੀਡਰ ਹੈ ਜਿਹੜੇ, ਚਾਹੇ ਉਹ ਕੇਜਰੀਵਾਲ ਹੋਣ, ਸਿਸੋਦੀਆ ਹੋਣ, ਭਗਵੰਤ ਸਿੰਘ ਮਾਨ ਹੋਣ, ਜਦੋਂ ਪਬਲਿਕ ਦੇ ਵਿੱਚ ਬੋਲਦੇ ਸੀ ਉਦੋਂ ਕਹਿੰਦੇ ਸੀ ਇਹ ਨਸ਼ੀਲੇ ਪਦਾਰਥਾਂ ਦੇ ਕੇਸ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਠੀਕ ਹੈ, ਇਹ ਕਿੰਗ ਪਿੰਨ ਹੈ ਨਸ਼ੀਲੇ ਪਦਾਰਥਾਂ ਦਾ।
ਜੀ, ਕੇਸ ਦੇ ਅੰਦਰ ਹੈ, ਬਿਲਕੁਲ।
ਲੇਕਿਨ ਜਿਹੜਾ ਕੋਰਟ ਦੇ ਵਿੱਚ ਕੇਸ ਸੀ ਨਸ਼ੀਲੇ ਪਦਾਰਥਾਂ ਦਾ ਤਾਂ ਹਾਲੇ ਚਲਾਨ ਹੀ ਨਹੀਂ ਪੇਸ਼ ਹੋਇਆ, ਉਹਦਾ ਚਲਾਨ ਨਹੀਂ ਪੇਸ਼ ਹੋਇਆ, ਅਜੇ ਤੱਕ ਐਸ I T ਦੀ ਤਫਤੀਸ਼ ਕਰੀ ਜਾਂਦੀ ਹੈ।
ਕੋਈ ਲੈਣਾ ਦੇਣਾ ਨਹੀਂ ਸੀਗਾ ਜੀ।
ਲੇਕਿਨ ਉਹਨਾਂ ਨੂੰ ਹਾਈ ਜਿਹੜੀ ਬਿਕਰਮ ਮਜੀਠੀਆ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਗਈ ਸੀ। ਫਿਰ S L P special leave petition Punjab ਸਰਕਾਰ ਨੇ ਪਾਈ ਸੀ ਸੁਪਰੀਮ ਕੋਰਟ ਦੇ ਵਿੱਚ ਕਿ ਇਹਦੀ ਜ਼ਮਾਨਤ ਰੱਦ ਕੀਤੀ ਜਾਵੇ, ਪਰ ਉੱਥੇ ਸੁਪਰੀਮ ਕੋਰਟ ਨੇ ਕਹਿਤਾ ਸੀ ਨਹੀਂ, ਜੋ ਹੇਠਲੇ ਹੇਠਲੀ ਕੋਰਟ ਨੇ, ਜੋ ਹਾਈ ਕੋਰਟ ਨੇ ਜ਼ਮਾਨਤ ਦਿੱਤੀ ਹੈ ਉਹ ਠੀਕ ਦਿੱਤੀ ਹੈ।
ਜੀ।
ਔਰ ਉੱਥੇ ਸਵਾਲ ਵੀ ਕੀਤਾ ਸੀ ਕਿ ਤੁਸੀਂ ਹੁਣ ਤੱਕ ਐਸ I T ਨੇ ਚਲਾਨ ਕਿਉਂ ਨਹੀਂ ਪੇਸ਼ ਕੀਤਾ?
ਜੀ।
ਉਹਨਾਂ ਨੇ ਕਿਹਾ ਐਸ I T ਜਾਂਚ ਕਰੀ ਜਾਂਦੀ ਹੈ, ਉਹ ਜਾਂਚ ਹਲੇ ਚੱਲੀ ਜਾਂਦੀ ਹੈ।
ਜੀ।
ਪਰਵਿੰਦਰ, ਮੈਂ ਤੁਹਾਨੂੰ ਪਹਿਲਾਂ ਵੀ ਇੱਕ ਵਾਰੀ ਕਿਹਾ ਸੀਗਾ ਕਿ ਜਿੰਨੀ ਦੇਰ ਤੱਕ ਸੱਤਾ ਪਿੱਦੀ ਨਾਂ ਦੇ ਉਹ ਬੰਦੇ ਜਿਨ੍ਹਾਂ ਦੇ ਖਿਲਾਫ ਇਹ ਇਲਜ਼ਾਮ ਹੈ ਕਿ ਇੱਥੇ ਆਉਂਦੇ ਰਹੇ ਆ ਬਿਕਰਮ ਮਜੀਠੀਆ, ਉਹਨਾਂ ਨੂੰ ਸ਼ਾਹੀ ਜਿਹੜਾ ਹੈਗਾ ਟ੍ਰੀਟਮੈਂਟ ਦਿੰਦੇ ਰਹੇ ਹੈ ਔਰ ਉਹਨਾਂ ਨੂੰ ਸਰਕਾਰੀ ਗੱਡੀਆਂ ਦੇ ਵਿੱਚ ਘੁਮਾਉਂਦੇ ਰਹੇ ਹੈ, ਉਹ ਹੀ ਇੱਥੋਂ ਜਿਹੜਾ ਹੈਗਾ ਕਾਰੋਬਾਰ ਕਰਦੇ ਹੁੰਦੇ ਸੀ ਤੇ ਬਿਕਰਮ ਮਜੀਠੀਆ ਉਹਨਾਂ ਦੀ ਮਦਦ ਕਰਦਾ ਹੁੰਦਾ ਸੀ।
ਜੀ ਦਿੰਦੇ ਰਹੇ ਆ, ਬਿਲਕੁਲ।
ਉਹ ਦੋਨੋਂ ਬੰਦੇ ਜਾਂ ਜਿਹੜੇ ਨਾਲ ਉਹਨਾਂ ਦੇ ਨਾਲ ਦੇ ਹੋਰ ਬੰਦੇ ਉਹ ਬਾਹਰ ਵਿਦੇਸ਼ਾਂ ਦੇ ਵਿੱਚ ਹੈ।
ਵਿਦੇਸ਼ਾਂ ਦੇ
ਜਿੰਨੀ ਦੇਰ ਤੱਕ ਉਹ ਬੰਦੇ ਕਾਬੂ ਨਹੀਂ ਆਉਂਦੇ, ਲਿੰਕ ਕਿਵੇਂ ਜੁੜੂਗਾ, ਉਨੀ ਦੇਰ ਤੱਕ ਇਹ ਕੇਸ ਨਹੀਂ ਬਣਦਾ।
ਲਿੰਕ
ਇਹੀ ਕਾਰਨ ਹੈ ਕਿ ਸਾਲ ਤੋਂ ਕਈ ਕਈ ਸਾਲ ਹੋ ਗਏ ਕੇਸ ਦਰਜ ਹੋਏ ਨੂੰ। ਇਹ ਤਾਂ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਵੇਲੇ ਕੇਸ ਦਰਜ ਹੋਇਆ ਸੀ ਤੇ ਅੱਜ ਤੱਕ ਜਿਹੜਾ ਹੈਗਾ ਜੇ ਉਹਦਾ ਚਲਾਨ ਪੇਸ਼ ਨਹੀਂ ਹੋਇਆ ਤੇ ਇਹਦਾ ਮਤਲਬ ਹੈ ਕਿ ਇਹਨਾਂ ਦੇ ਹੱਥ ਪੱਲੇ ਕੁਝ ਨਹੀਂ ਪੈ ਰਿਹਾ।
ਚੰਨੀ ਜੀ ਕੁਛ ਨਹੀਂ।
ਜੀ,
ਚਲੋ ਸਾਹਿਬ, ਅਗਲੀ ਖਬਰ ਆਪਣੀ ਇਹ ਹੈ ਜੀ ਵੀ ਪੰਜਾਬ ਦੇ ਵਿੱਚ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ ਜੀ, ਉਹ ਕੀ ਦੇ ਗਏ, ਕੀ ਕਰ ਗਏ, ਕੀ ਗੱਲਬਾਤ ਹੋਈ ਹੈ, ਸਾਡੇ ਦਰਸ਼ਕਾਂ ਨੂੰ ਉਹ ਵੀ ਦੱਸਿਓ ਜੀ ਮਾੜਾ। ਪ੍ਰਧਾਨ ਮੰਤਰੀ ਬਾਰੇ ਦੌਰਾ ਸੀਗਾ ਉਹਨਾਂ ਦਾ ਕੱਲ।
ਪ੍ਰਧਾਨ ਮੰਤਰੀ ਸਾਹਿਬ ਕੱਲ ਆਏ ਸੀ, ਕੱਲ ਆਏ ਸੀ ਉਹ ਡੇਰਾ ਬੱਲਾਂ 'ਚ।
ਜੀ ਜੀ
ਡੇਰਾ ਬੱਲਾਂ ਦੇ ਵਿੱਚ ਆ ਕੇ ਉਹ ਸੰਤਾਂ ਨੂੰ ਮਿਲੇ। ਸੰਤ ਜਿਹੜੇ ਹੈਗੇ ਨਿਰੰਜਨ ਦਾਸ, ਸੰਤ ਨਿਰੰਜਨ ਦਾਸ ਦਾ ਉਹਨਾਂ ਨੇ ਹੱਥ ਫੜਿਆ ਹੋਇਆ ਸੀ, ਉਹ ਫੜ ਕੇ ਤੇ ਉਹਨਾਂ ਨੂੰ ਬੈਠਣ ਵਾਸਤੇ ਜੋ ਕਿਹਾ ਸੀ, ਤੇ ਜਿੰਨੀ ਦੇਰ ਤੱਕ ਸੰਤ ਨਹੀਂ ਸੀ ਬੈਠੇ ਉਨੀ ਦੇਰ ਤੱਕ ਪ੍ਰਧਾਨ ਮੰਤਰੀ ਜਿਹੜੇ ਹੈਗੇ ਉਹਨਾਂ ਨੇ ਹੱਥ ਨਹੀਂ ਚੱਲਿਆ।
ਜੀ, ਖੜੇ ਹੱਥ ਨਹੀਂ ਛੱਡੇ
ਫਿਰ ਉਹ ਬੈਠ ਗਏ ਆਪਣੀ ਕੁਰਸੀ ਦੇ ਉੱਤੇ। ਫਿਰ ਪ੍ਰਧਾਨ ਮੰਤਰੀ ਸਾਹਿਬ ਉਹਨਾਂ ਨੂੰ ਮਿਲੇ, ਗੱਲਬਾਤ ਕੀਤੀ ਹੈ। ਔਰ ਇੰਟਰਸਟਿੰਗ ਗੱਲ ਇਹ ਹੈ ਕਿ ਪ੍ਰਧਾਨ ਮੰਤਰੀ ਨੇ ਉਹਨਾਂ ਦੇ ਚਰਨੀ ਹੱਥ ਲਾਏ, ਪੈਰੀ ਹੱਥ ਲਾਏ।
ਚਰਨ
ਪ੍ਰੋਟੋਕੋਲ ਹਾਲਾਂਕਿ ਪਤਾ ਨਹੀਂ ਕੀ ਇਹਦੀ ਇਜਾਜ਼ਤ ਦਿੰਦਾ ਕਿ ਨਹੀਂ ਕਿ ਧਾਰਮਿਕ ਸ਼ਖਸੀਅਤ ਦੇ ਇਸ ਤਰ੍ਹਾਂ ਹੱਥ ਪੈਰੀ ਹੱਥ ਲਾਏ ਜਾ ਸਕਦੇ, ਨਹੀਂ ਲਾਏ ਜਾ ਸਕਦੇ, ਮੈਨੂੰ ਪ੍ਰੋਟੋਕੋਲ ਬਾਰੇ ਜਾਣਕਾਰੀ ਨਹੀਂ।
ਨਹੀਂ ਲਾਤਾ,
ਲੇਕਿਨ ਅਧਿਆਤਮਿਕਤਾ ਤੇ ਜਿਹੜੀ ਹੈਗੀ ਹੈ ਰਾਜਨੀਤੀ, ਉਹ ਅਲੱਗ-ਅਲੱਗ ਹੁੰਦੀ।
ਅਲੱਗ ਅਲੱਗ,
ਜਦੋਂ ਤੁਸੀਂ ਰਾਜਨੀਤੀ ਕਰਨੀ ਹੈ ਉਦੋਂ ਹੋਰ ਹੁੰਦੀ ਹੈ, ਜਦੋਂ ਤੁਸੀਂ ਪ੍ਰਸ਼ਾਸਨਿਕ ਕੁਰਸੀ ਤੇ ਹੋਵੇ ਉਦੋਂ ਹੋਰ ਹੁੰਦਾ, ਜਦੋਂ ਤੁਸੀਂ ਕਿਸੇ ਤੀਰਥ ਸਥਾਨ ਤੇ ਜਾਂਦੇ ਹੋ ਉਦੋਂ ਤੁਹਾਡੀ ਪਰਿਸਥਿਤੀ ਕੁਝ ਹੋਰ ਹੁੰਦੀ ਹੈ, ਉਹਦੇ ਮੁਤਾਬਕ ਗੱਲ ਕਰ ਦਿੰਦੇ।
ਉਦੋਂ ਕੁਛ ਕੁਛ ਹੋਰ ਹੁੰਦੀ ਹੈ। ਬਿਲਕੁਲ
ਖੈਰ, ਇਹਦੇ ਨਾਲ ਹੀ ਉਹਨਾਂ ਨੇ ਜਿਹੜਾ ਆਦਮਪੁਰ ਦਾ ਹਵਾਈ ਅੱਡਾ ਹੈ ਉਹ ਗੁਰੂ ਰਵਿਦਾਸ ਦੇ ਨਾਂ ਕੱਲ ਉਹਨਾਂ ਨੇ ਜਿਹੜਾ ਹੈਗਾ ਸਮਰਪਿਤ ਕੀਤਾ ਹੈ, ਠੀਕ ਹੈ।
ਜੀ, ਸਮਰਪਿਤ ਕਰਤਾ
ਦੂਜਾ ਉਹਨਾਂ ਦਾ ਜਿਹੜਾ ਹੈਗਾ ਸੀ ਉਹ ਹਲਵਾਰੇ ਵਾਲਾ ਹਵਾਈ ਅੱਡਾ ਜਿਹੜਾ, ਉਹਦਾ ਉਹਨਾਂ ਨੇ ਵਰਚੁਅਲ ਉਦਘਾਟਨ ਕੀਤਾ ਹੈ।
ਜੀ।
ਪੰਜਾਬ ਸਰਕਾਰ ਵੱਲੋਂ ਉਹਨਾਂ ਨੂੰ welcome ਕਹਿਣ ਵਾਸਤੇ, ਉਹਨਾਂ ਦਾ ਜਿਹੜਾ ਹੈਗਾ ਸਵਾਗਤ ਕਰਨ ਵਾਸਤੇ ਦੋ ਮੰਤਰੀ ਗਏ ਸੀ, ਆਪਣੇ ਖਜ਼ਾਨਾ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਤੇ ਮਹਿੰਦਰ ਭਗਤ, ਉਹ ਵੀ ਕੈਬਨਿਟ ਮੰਤਰੀ ਆ, ਦੋਨੋਂ ਗਏ ਸੀ।
ਚੀਮਾ ਸਾਹਿਬ, ਚੀਮਾ ਜੀ, ਮਹਿੰਦਰ ਪ੍ਰਸਾਦ
ਪਰ ਜਿਹੜਾ ਹਲਵਾਰੇ ਵਾਲਾ ਹਵਾਈ ਅੱਡਾ ਸੀ, ਹਲਵਾਰੇ ਵਾਲੇ ਹਵਾਈ ਅੱਡੇ ਦੇ ਉੱਤੇ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਗਏ ਸੀ ਤੇ ਕੇਂਦਰੀ ਵਜ਼ੀਰ ਰਵਨੀਤ ਬਿੱਟੂ ਵੀ ਉੱਥੇ ਆਏ ਹੋਏ ਸੀ।
ਜੀ ਆਏ ਹੋਏ ਸੀ,
ਭਗਵੰਤ ਮਾਨ ਜਦੋਂ ਬੋਲ ਰਹੇ ਸੀ ਤੇ ਉਸੇ ਸਮੇਂ ਦੌਰਾਨ ਉਹ ਕਹਿੰਦੇ ਜੀ ਪ੍ਰਧਾਨ ਮੰਤਰੀ ਸਾਹਿਬ ਨੇ ਵਰਚੁਅਲ ਉਦਘਾਟਨ ਕਰਤਾ, ਤੇ ਉਹਨਾਂ ਨੇ ਉਹਦੇ ਕਹਤੇ ਵੀ ਪ੍ਰਧਾਨ ਮੰਤਰੀ ਸਾਹਿਬ ਹੁਣ ਉਦਘਾਟਨ ਕਰਦੇ ਤੇ ਮੈਂ ਮੰਚ ਸੰਚਾਲਕ ਨੂੰ ਕਹਿੰਦਾ ਕਿ ਤੁਸੀਂ ਸੰਭਾਲੋ ਅਗਲਾ ਪ੍ਰੋਗਰਾਮ।
ਮੈਂ
ਪਰ ਨਾਲ ਦੀ ਨਾਲ ਹੀ ਉਸ ਵਿੱਚ ਭਗਵੰਤ ਮਾਨ ਬੋਲ ਰਿਹਾ ਸੀ ਤੇ ਬੜੀ ਉੱਚੀ ਆਵਾਜ਼ ਦੇ ਵਿੱਚ ਮੋਦੀ ਮੋਦੀ ਦੇ ਨਾਅਰੇ ਲੱਗਣੇ ਸ਼ੁਰੂ ਕਰਤੇ ਸੀ।
ਨਾਰੇ ਲੱਗ ਰਹੇ ਸੀ ਬਿਲਕੁਲ
ਤੇ ਉਹਦੇ 'ਚ ਅਗਲਾ ਪੱਖ ਤੁਹਾਨੂੰ ਮੈਂ ਦੱਸਾਂ, ਉਹ ਇਹ ਹੈ ਕਿ ਹੁਣ ਕੱਲੀ ਉਨੀ ਰੀਲ ਕੱਟ ਕੇ ਉਹਨਾਂ ਹਿੱਸਾ ਕੱਟ ਕੇ ਮੋਦੀ ਮੋਦੀ ਵਾਲਾ ਕੀਤਾ ਜਾਂਦਾ ਹੈ।
ਜੀ।
ਇਹ ਤੁਸੀਂ ਦੇਖੋ ਕਿ ਭਗਵਾਨ ਆਪਣੇ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਹੈ, ਮੋਦੀ ਸਾਹਿਬ ਪ੍ਰਧਾਨ ਮੰਤਰੀ ਹੈ, ਦੋਨਾਂ ਦੇ ਇੱਕ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਦੇ ਦੋ ਰਿਸ਼ਤੇ ਹੁੰਦੇ ਆ, ਉਹਨਾਂ ਨੂੰ ਉਵੇਂ ਰਹਿਣ ਦੇਣਾ ਚਾਹੀਦਾ, ਉਹਦੇ ਵਿੱਚ ਕਿਸੇ ਕਿਸਮ ਦੀ ਭੰਨ ਤੋੜ ਨਹੀਂ ਕਰਨੀ ਚਾਹੀਦੀ।
ਮੁੱਖ ਮੰਤਰੀ ਜੀ, ਭੰਨ ਤੋੜ ਨਹੀਂ ਕਰਨੀ ਚਾਹੀਦੀ ਬਿਲਕੁਲ,
ਪਹਿਲੀ ਗੱਲ ਤਾਂ ਕਿ ਮੁੱਖ ਮੰਤਰੀ ਬੋਲੀ ਜਾਂਦੇ, ਉਹਨਾਂ ਨੂੰ ਬੋਲਣ ਦਿਓ।
ਬੋਲਣ ਦਿਓ।
ਜੇ ਤਾਂ ਮੁੱਖ ਮੰਤਰੀ ਕਿਸੇ ਪੋਲੀਟੀਕਲ ਰੈਲੀ 'ਚ ਬੋਲਦੇ ਹੋਣ ਫਿਰ ਤਾਂ ਤੁਸੀਂ ਗੱਲ ਕਰੋ।
ਬੋਲਦਾ ਬਿਲਕੁਲ ਜੀ,
ਮੁੱਖ ਮੰਤਰੀ ਵੀ ਤਾਂ ਪ੍ਰਧਾਨ ਮੰਤਰੀ ਨੂੰ welcome ਕਰਦੇ ਆ, ਉਹ ਉਹਦੇ ਬਾਰੇ ਦੱਸਦੇ ਆ।
ਬਿਲਕੁਲ
ਮੋਰ ਓਵਰ ਇਹਦੇ ਵਾਸਤੇ ਜਿਹੜਾ ਇਹ ਹਵਾਈ ਅੱਡਾ, ਇਹਦੇ ਵਾਸਤੇ ਪੰਜਾਬ ਸਰਕਾਰ ਦੀ ਵੀ ਕੰਟਰੀਬਿਊਸ਼ਨ ਹੈਗੀ ਹੈ, ਉਹਨਾਂ ਦੀ ਵੀ ਭੂਮਿਕਾ ਹੈਗੀ।
ਬਿਲਕੁਲ ਬਿਲਕੁਲ ਓਕੇ
ਤੇ ਅਗਲੀ ਗੱਲ ਆਪਾਂ ਦੇਖੀਏ ਤਾਂ ਜਿਹੜਾ ਟਾਰਗੇਟ ਸੀ ਪ੍ਰਧਾਨ ਮੰਤਰੀ ਸਾਹਿਬ ਦਾ, ਮੇਰੇ ਖਿਆਲ ਮੁਤਾਬਕ ਉਹ ਧਾਰਮਿਕ ਘੱਟ ਸੀ ਤੇ ਰਾਜਨੀਤਿਕ ਜ਼ਿਆਦਾ ਸੀ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਜਿਹੜੀ ਇਹ ਮਾਝਾ ਬੈਲਟ, ਦੁਆਬਾ ਬੈਲਟ ਹੈ, ਦੁਆਬਾ ਬੈਲਟ ਦੇ ਵਿੱਚ ਤੇਈ ਸੀਟਾਂ ਔਰ ਪੰਜਾਬ ਦੇ ਵਿੱਚ ਤੇਤੀ ਚੌਂਤੀ ਪਰਸੈਂਟ ਦਲਿਤ ਵਸੋਂ ਹੈ।
ਜੀ। ਰਾਜ ਜ਼ਿਆਦਾ ਸੀ, ਦੁਆਬਾ ਬੈਲਟ ਹੈ ਜੀ, ਤੇਈ ਸੀਟਾਂ ਜੀ, ਦਲਿਤ ਵਸੋਂ ਹੈ
ਤੇਈ ਸੀਟਾਂ ਉਹ ਤੇ ਬਾਕੀ ਦਸ ਸੀਟਾਂ ਅੰਮ੍ਰਿਤਸਰ ਦੇ ਵਿੱਚ ਪਾ ਲਈਏ, ਕੁਛ ਆਪਾਂ ਇਧਰ ਮਾਲਵੇ ਵਿੱਚ ਪਾ ਲਈਏ, ਪੈਂਤੀ ਚਾਲੀ ਸੀਟਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕੱਲ ਪ੍ਰਧਾਨ ਮੰਤਰੀ ਸਾਹਿਬ ਨੇ ਬਗੈਰ ਕੁਛ ਕਿਹਾ।
ਮਾਲਵੇ ਜੀ।
ਉਹ ਜਦੋਂ ਸੰਤਾਂ ਦੇ ਪੈਰੀਂ ਹੱਥ ਲਾਉਂਦੇ ਆ, ਜਦੋਂ ਗੁਰੂ ਰਵਿਦਾਸ ਜੀ ਦੀ ਉਪਮਾ ਕਰਦੇ ਆ, ਉਸ ਵੇਲੇ ਤੁਸੀਂ ਦੇਖੋ ਵੀ ਤੇ ਕੋਈ ਉਹਨਾਂ ਨੇ ਰਾਜਨੀਤਿਕ ਗੱਲ ਨਹੀਂ ਕੀਤੀ, ਲੇਕਿਨ ਮੈਸੇਜ ਤਾਂ ਗਿਆ ਨਾ, ਮੈਸੇਜ ਗਿਆ ਚੰਗੀ ਤਰ੍ਹਾਂ।
ਜੀ। ਮੈਸੇਜ ਤਾਂ ਗਿਆ ਨਸ਼ਾ ਬਿਲਕੁਲ।
ਉਹਨਾਂ ਨੇ ਜੋ ਸੰਤਾਂ ਦਾ ਵੀ ਬੜਾ ਜ਼ਿਕਰ ਕੀਤਾ ਨਿਰੰਜਨ ਦਾਸ ਦਾ, ਔਰ ਨਾਲ ਹੀ ਜਿਹੜੇ ਹੈਗੇ ਆ ਉਹਨਾਂ ਦੇ ਨਾਲ ਜਿਹੜੇ ਪਹਿਲੇ ਗੋਲੀ ਗੋਲੀ ਵੱਜ ਗਈ ਸੀ ਆਸਟਰੀਆ ਦੇ ਵਿੱਚ, ਉਹਨਾਂ ਦਾ ਵੀ ਜ਼ਿਕਰ ਕੀਤਾ।
ਹਾਂ ਬਿਲਕੁਲ ਬਿਲਕੁਲ
ਤਾਂ ਪ੍ਰਧਾਨ ਮੰਤਰੀ ਸਾਹਿਬ ਨੇ ਮਤਲਬ ਕੋਸ਼ਿਸ਼ ਕੀਤੀ ਹੈ ਕਿ ਬਗੈਰ ਕੁਝ ਮੂੰਹੋਂ ਬੋਲੇ ਤੋਂ ਇਸ ਕਿਸਮ ਦਾ ਮਤਲਬ ਕੰਮ ਕਰੋ ਜਿਹਦੇ ਨਾਲ ਜਿਹੜੀ ਹੈ ਦਲਿਤ ਭਾਈਚਾਰੇ ਨਾਲ ਸੰਬੰਧਿਤ ਸੀਟਾਂ ਉਹਨਾਂ ਨੂੰ ਆ ਜਾਣ, ਆਉਂਦੀਆਂ ਨਹੀਂ ਆਉਂਦੀਆਂ ਦਾ ਵੋਟਰਾਂ ਦੇ ਨਿਰਭਰ ਹੈ ਕਿ ਉਹ ਵੋਟ ਪਾਉਂਦੇ ਨਹੀਂ ਪਾਉਂਦੇ, ਇਹ ਉਹਨਾਂ ਦੀ ਸੀ।
ਬਾਤ ਬਿਲਕੁਲ
ਹਾਂ, ਅਗਲੀ ਗੱਲ ਇਹ ਹੈ ਕਿ ਕੱਲ੍ਹ ਉਹ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰ ਜਿਹੜੇ ਗਏ ਹੋਏ ਸੀ ਉੱਥੇ, ਉਹਨਾਂ ਨੂੰ ਵੀ ਮਿਲੇ।
ਮਿਲੇ ਹੈ।
ਵੱਡੇ ਲੀਡਰਾਂ ਦੇ ਵਿੱਚੋਂ ਇੱਕ ਗੱਲ ਲੱਗੀ ਕਿ ਕੈਪਟਨ ਅਮਰਿੰਦਰ ਸਿੰਘ ਵੀ ਗਏ ਹੋਏ ਸੀ।
ਬਿਲਕੁਲ ਜੀ।
ਹਾਲਾਂਕਿ ਕੈਪਟਨ ਅਮਰਿੰਦਰ ਸਿੰਘ ਬਾਰੇ ਆਪਾਂ ਜਾਣਦੇ ਹਾਂ ਕਿ ਉਹਨਾਂ ਨੇ ਸਰਜਰੀ ਕਰਾਈ ਹੋਈ ਹੈ ਤੇ ਉਹਨਾਂ ਨੂੰ ਤਕਲੀਫ ਵੀ ਹੁੰਦੀ ਹੈ, ਪਰ ਕੱਲ੍ਹ ਹੱਥ ਖੂੰਡੀ ਫੜੀ ਹੋਈ ਸੀ ਤੇ ਖੂੰਡੀ ਫੜਨ ਦੇ ਬਾਵਜੂਦ ਮਤਲਬ ਭਗਵੰਤ ਆਪਣੇ ਮੁੱਖ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਸਾਹਿਬ ਉਹਨਾਂ ਕੋਲ ਰੁਕੇ, ਹੱਸ ਵੀ ਰਹੇ ਆ, ਪੁੱਛ ਰਹੇ ਆ ਹਾਲ ਚਾਲ ਕੀ ਹੈ, ਉਹਨਾਂ ਨੇ ਵੀ ਆਪਦੀ ਗੱਲ ਕੀਤੀ।
ਤਕਲੀਫ ਹੁੰਦੀ ਬਿਲਕੁਲ ਜੀ। ਬੜੇ ਪ੍ਰਧਾਨ ਮੰਤਰੀ ਸਾਹਿਬ ਜੀ ਜੀ।
ਇਸੇ ਤਰੀਕੇ ਉਹ ਜਿਹੜੇ ਆਪਣੇ ਸੁਨੀਲ ਜਾਖੜ ਜਿਹੜੇ ਸਟੇਟ ਦੇ ਪ੍ਰੈਜ਼ੀਡੈਂਟ ਆ, ਉਹਨਾਂ ਨੂੰ ਮਿਲੇ।
ਜਾਖੜ ਸਾਹਿਬ
ਹੁਣ ਮੈਂ ਸੁਨੀਲ ਜਾਖੜ ਬਾਰੇ ਇੱਕ ਗੱਲ ਕਹਿਣੀ ਚਾਹੂੰਗਾ ਕਿ ਸੁਨੀਲ ਜਾਖੜ ਨੂੰ ਜਦੋਂ ਪ੍ਰਧਾਨ ਬਣਾਇਆ ਉਸ ਵੇਲੇ ਅੰਦਰ ਖਾਤੇ ਜਿਹੜਾ ਹੈਗਾ ਇਹਨਾਂ ਚ ਇਹਨਾਂ ਦੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੈ, ਪੁਰਾਣੇ ਵਰਕਰ ਜਿਹੜੇ ਆਰ ਐਸ ਐਸ ਦੇ ਪਿਛੋਕੜ ਵਾਲੇ ਹੈ, ਉਹ ਕਹਿੰਦੇ ਜੀ ਬਾਹਰਲੇ ਨੂੰ ਬਣਾਈ ਜਾਂਦੀ ਹੈ, ਇਹ ਚਰਚਾ ਚੱਲੀ ਸੀ।
ਬਾਹਰਲੇ ਨੂੰ ਬਣਾ ਚਰਚਾ ਚੱਲੀ
ਤਾਂ ਉਹਨੇ ਅੱਕ ਕੇ ਨਾਲ ਦੀ ਨਾਲ ਅਸਤੀਫਾ ਦਿੱਤਾ ਸੀ, ਲੇਕਿਨ ਅੱਜ ਤੱਕ ਉਹ ਅਸਤੀਫਾ ਪ੍ਰਵਾਨ ਨਹੀਂ ਕੀਤਾ।
ਦੇ
ਪਿਛਲੇ ਦਿਨਾਂ ਦੇ ਵਿੱਚ ਜਾਖੜ ਸਾਹਿਬ ਬਿਮਾਰ ਵੀ ਹੋ ਗਏ ਸੀ, ਕੱਲ ਕੋਲੇ ਖੜੇ ਉਹਨਾਂ ਦੇ, ਉਹਨਾਂ ਦੀ ਜਿਹੜੀ ਤਾਮੀਰ ਪੁਰਸ਼ੀ ਕੀਤੀ, ਪੁੱਛਿਆ ਤੁਸੀਂ ਹਸਪੀਟਲ ਸੀ, ਤੁਹਾਡਾ ਕਿਵੇਂ ਰਿਹਾ?
ਵੀ ਬਿਲਕੁਲ ਬਿਲਕੁਲ ਜੀ ਕੀ ਮੇਰੇ
ਮਤਲਬ ਇਹ ਮਤਲਬ ਪ੍ਰਧਾਨ ਮੰਤਰੀ ਨੇ ਸੁਨੇਹਾ ਦੇ ਦਿੱਤਾ ਆਪਣੇ ਕਾਡਰ ਨੂੰ ਕਿ ਤੁਸੀਂ ਆਪਣੀ ਥਾਂ ਦੇ ਉੱਤੇ, ਇਹ ਆਪਣੀ ਥਾਂ ਦੇ ਉੱਤੇ।
ਇਹ ਆਪਣੀ ਥਾਂ ਤੇ ਬਿਲਕੁਲ
ਇਹ ਇਹ ਕੋ ਮੈਸੇਜ ਦੇਣਾ ਚਾਹੁੰਦੇ ਆ ਕਿ ਜਿਹੜੇ ਹੋਰ ਆਉਣ ਵਾਲੇ ਆ ਫਾਟਕ ਉਹਨਾਂ ਵਾਸਤੇ ਵੀ ਖੁੱਲ੍ਹਾ ਹੈ, ਆ ਜਾਓ ਭਾਈ ਤੁਸੀਂ ਕਿੰਨੇ ਕੁ ਆਉਣੇ ਹੋ।
ਖੁੱਲ੍ਹਾ ਹੈ, ਜਿਹਨੇ ਆਉਣਾ ਆ ਸਕਦੇ।
ਉਹ ਅਗਲੇ ਦਿਨਾਂ ਦੇ ਵਿੱਚ ਕਿੰਨੇ ਕੁ ਬੰਦਿਆਂ ਨੂੰ ਖਿੱਚਦੇ ਆ, ਇਹ ਆਪਾਂ ਉਹਨਾਂ ਦੇ ਦੇਖਾਂਗੇ ਜੀ।
ਠੀਕ ਹੈ। ਅਗਲੀ ਖਬਰ ਚੱਲਦੀ ਹੈ, ਸੁਖਬੀਰ ਬਾਦਲ ਨੇ ਸੰਨ੍ਹ ਲਾਈ ਹੈ ਜੀ, ਉਹ ਕਾਹਦੇ ਚ ਲਾਈ ਹੈ, ਕਿਵੇਂ ਲਾਈ ਹੈ, ਕੀ ਗੱਲਬਾਤ ਹੋ ਗਈ, ਦਰਸ਼ਕਾਂ ਨੂੰ ਦੱਸੋ ਸਾਡਿਆਂ ਨੂੰ।
ਦੇਖੋ, ਜਦੋਂ ਪ੍ਰਧਾਨ ਮੰਤਰੀ ਸਾਹਿਬ ਆਏ ਸੀਗੇ ਉਸ ਵੇਲੇ ਸੁਖਬੀਰ ਬਾਦਲ ਆਪਦੇ ਕੰਮ ਤੇ ਲੱਗਿਆ ਹੋਇਆ ਸੀ।
ਠੀਕ ਹੈ ਜੀ।
ਆਪਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਹੋਣ, ਦੋ ਹਜ਼ਾਰ ਚੌਵੀ ਦੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਣ, ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਪ੍ਰਦਰਸ਼ਨ ਕੋਈ ਚੰਗਾ ਨਹੀਂ ਰਿਹਾ।
ਜੀ, ਜੀ।
ਉਦੋਂ ਅਕਾਲੀ ਦਲ ਸਾਰਾ ਇਕੱਠਾ ਸੀ, ਇਕੱਠਾ ਹੋਣ ਦੇ ਬਾਵਜੂਦ ਵੀ ਪਾਰਲੀਮੈਂਟ ਦੇ ਵਿੱਚ ਇੱਕੋ ਹੀ ਬੀਬੀ ਗਈ ਹੈ, ਹਰਸਿਮਰਤ ਕੌਰ ਬਾਦਲ, ਬਾਕੀ ਇਹਨਾਂ ਦੇ ਸਾਰੇ ਬੰਦੇ ਹਾਰ ਗਏ ਸੀ।
ਜੀ ਬਸ
ਪਰ ਅੱਜ ਦੀ ਘੜੀ ਆਪਾਂ ਦੇਖੀਏ, ਅੱਜ ਦੀ ਘੜੀ ਜਿਹੜਾ ਵਧੀਆ ਮੁਕਾਬਲਾ ਦਿੱਤਾ ਇਹਨਾਂ ਨੇ, ਉਹ ਦਿੱਤਾ ਸੀ ਤਰਨਤਾਰਨ।
ਤਰਨ ਤਾਰਨ
ਕੈਂਡੀਡੇਟ ਵੀ ਇਹਨਾਂ ਨੂੰ ਚੰਗਾ ਮਿਲ ਗਿਆ ਸੀ, ਜਿਹਦਾ ਆਪਦਾ ਉੱਥੇ ਸੁਖਵਿੰਦਰ ਕੌਰ ਦਾ ਅਸਰ ਰਸੂਖ ਸੀਗਾ। ਔਰ ਉਹ ਤੋਂ ਬਾਅਦ ਇਹ ਅਹਿਸਾਸ ਹੋ ਗਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਬਾਪੂ ਦੇ ਰਾਹ ਪਏ ਤੋਂ ਬਗੈਰ ਗੱਡੀ ਚੱਲਣੀ ਨਹੀਂ, ਕਿਉਂਕਿ ਹੁਣੇ ਬਾਦਲ ਸਾਹਿਬ ਦਾ ਜ਼ਿਕਰ ਵੀ ਹਰ ਥਾਂ ਦੇ ਉੱਤੇ ਕਰਦਾ ਕਿ ਬਾਦਲ ਸਾਹਿਬ ਨੇ ਆਹ ਸੜਕਾਂ ਬਣਾਈਆਂ, ਬਾਦਲ ਸਾਹਿਬ ਨੇ ਆਹ ਕੀਤਾ, ਬਾਦਲ ਸਾਹਿਬ ਨੇ ਉਹ ਕੀਤਾ, ਟਿਊਬਵੈਲ ਦਿੱਤੇ, ਬਿਜਲੀ ਦਿੱਤੀ, ਸਾਰਾ ਜ਼ਿਕਰ ਕਰਦੇ ਆ।
ਗੱਡੀ ਨਹੀਂ ਚੱਲਣੀ।
ਪਰ ਜਿਹੜੀ ਕਿਸੇ ਜ਼ਮਾਨੇ 'ਚ ਸੁਖਬੀਰ ਬਾਦਲ ਦੇ ਵਿੱਚ ਇਹ ਸੀ ਨਾ ਸਿਲਸਿਲਾ ਵੀ ਥੋੜ੍ਹੀ ਜਿਹੀ ਆਕੜ ਜਾਂ ਥੋੜ੍ਹਾ ਜਿਹਾ ਕੱਬਾਪਣ, ਉਹ ਹੁਣ ਸਾਰੇ ਗੱਲ ਨੂੰ ਛੱਡ ਕੇ ਆਪਣੇ ਪਿਤਾ ਪ੍ਰਕਾਸ਼ ਸਿੰਘ ਬਾਦਲ ਵਾਲੇ ਰਾਹ ਤੇ ਚੱਲ ਰਿਹਾ। ਮਿਹਨਤ ਆਮ ਤੌਰ ਤੇ ਪਹਿਲਾਂ ਸੁਖਬੀਰ ਬਾਦਲ ਬਾਰੇ ਇਹ ਹੁੰਦਾ ਸੀ ਵੀ ਕੀ ਪਤਾ ਯਾਰ ਕਿੰਨੇ ਵਜੇ ਉੱਠੂਗਾ, ਕੀ ਪਤਾ ਆਪਣੇ ਪ੍ਰਧਾਨ ਜੀ ਉੱਠਣਗੇ ਉੱਠਣਗੇ ਲੇਟ ਹੋ ਜਾਣਗੇ, ਕੁਝ ਵੀ ਹੋ ਜਾਣਗੇ, ਲੇਕਿਨ ਹੁਣ ਉਹ ਪੰਕਚੁਅਲਿਟੀ ਦੇ ਵੀ ਨੇੜੇ ਤੇੜੇ ਕਾਫੀ ਪੰਕਚੁਅਲ ਹੋ ਰਿਹਾ।
ਉੱਠਣਗੇ ਕਿ ਨਹੀਂ, ਬਿਲਕੁਲ ਨੇੜੇ ਤੇੜੇ
ਇਹ ਤਾਂ ਨਹੀਂ ਆਪਾਂ ਕਹਿ ਸਕਦੇ ਕਿ ਜਮਾ ਉਹਨਾਂ 'ਚ ਮਤਲਬ ਜਿਹੜੀ ਵੱਡੀ ਤਬਦੀਲੀ ਆ ਗਈ, ਪਰ ਇੱਕ ਜਿਹੜੀ ਸਿਫਤੀ ਤਬਦੀਲੀ ਉਹਨਾਂ ਦੇ ਵਿੱਚ ਜ਼ਰੂਰ ਆਈ ਹੈ ਕਿ ਉਹ ਆਉਣੀ ਜਾਣੀ ਕਰਦੇ।
ਜੀ,
ਹੁਣ ਇਹ ਪ੍ਰਧਾਨ ਮੰਤਰੀ ਸਾਹਿਬ ਉਧਰ ਆਪਣੇ ਗੱਲ ਕੰਮ ਤੇ ਲੱਗੇ ਪਏ ਸੀ, ਮੁੱਖ ਮੰਤਰੀ ਸਾਹਿਬ ਉਹਨਾਂ ਨੂੰ welcome ਕਰਨ ਵਾਸਤੇ ਲੱਗੇ ਪਏ ਸੀ, ਤੇ ਇਧਰਲੇ ਪਾਸੇ ਸੁਖਬੀਰ ਬਾਦਲ ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਦੇ ਵਿੱਚ ਸੰਨ ਲਾ ਰਹੇ ਸੀ, ਉਹਨਾਂ ਦੇ ਬੰਦਿਆਂ ਨੂੰ ਤੋੜ ਰਹੇ ਸੀ।
ਸੰਨ ਲਾ ਰਹੇ ਜੀ।
ਰਾਜਵਿੰਦਰ ਕੌਰ ਭਾਗੀ ਕੇ ਇੱਕ ਵੱਡਾ ਨਾਂ ਹੈ, ਉਹਨਾਂ ਦੇ ਪਰਿਵਾਰ ਦਾ ਪਹਿਲਾਂ ਵੀ ਜਿਹੜਾ ਪਿਛੋਕੜ ਅਕਾਲੀ ਦਲ ਦੇ ਨਾਲ ਹੀ ਰਿਹਾ, ਪਰ ਜਦੋਂ ਕੈਪਟਨ ਅਮਰਿੰਦਰ ਸਿੰਘ ਚੀਫ ਮਿਨਿਸਟਰ ਹੁੰਦੇ ਸੀ ਉਸ ਵੇਲੇ ਉਹਨਾਂ ਨੂੰ ਟਿਕਟ ਦਿੱਤੀ ਸੀ, ਔਰ ਟਿਕਟ ਦੇਣ ਤੋਂ ਬਾਅਦ ਉਹ ਉੱਥੇ ਜਿੱਤ ਵੀ ਗਏ ਸੀ, ਨਿਹਾਲ ਸਿੰਘ ਵਾਲਾ ਕੰਸਟੀਚਿਊਸ਼ਨ ਜਿੱਤ ਗਏ ਸੀ।
ਵੱਡਾ ਨਾ ਬਿਲਕੁਲ ਬਿਲਕੁਲ ਨਿਹਾਲ ਸਿੰਘ ਜੀ, ਬਿਲਕੁਲ ਜੀ।
ਤੇ ਅੱਜ ਕੱਲ੍ਹ ਮਤਲਬ ਜਿਹੜੇ ਹੈਗੇ ਆ ਉਹ ਕਾਂਗਰਸ ਪਾਰਟੀ ਤੋਂ ਕੁਝ ਨਿਰਾਸ਼ ਹੈ। ਕੱਲ੍ਹ ਉਹਨਾਂ ਨੂੰ ਵੀ ਪੱਟ ਲਿਆ ਉਹਨਾਂ ਨੇ। ਪੱਟਣ ਤੋਂ ਭਾਵ ਇਹ ਹੈ ਕਿ ਕਾਂਗਰਸ ਤੋਂ ਕੱਢ ਕੇ ਆਪਦੀ ਪਾਰਟੀ 'ਚ ਲੈ ਗਏ ਅਕਾਲੀ ਦਲ ਦੇ ਵਿੱਚ, ਔਰ ਨਾਲ ਉਹਨਾਂ ਦੇ ਕਈ ਮਤਲਬ ਚੰਗੇ ਬੰਦੇ ਜਿਹੜੇ ਹੈਗੇ ਰਿਪਿਊਟਡ ਆਦਮੀ ਜਿਹੜੇ ਉਹਨਾਂ ਨੂੰ ਵੀ ਕਹਿੰਦੇ।
ਆਪ
ਇਹੀ ਤਰੀਕਾ ਕਰ ਰਿਹਾ, ਡੇਲੀ ਕੁਛ ਨਾ ਕੁਛ ਉਹ ਕਰਦੇ ਆ। ਕਦੇ ਉਹ ਪੁਨਰ ਸੁਰਜੀਤੀ ਮੁੜ ਸੁਰਜੀਤ ਅਕਾਲੀ ਦਲ ਵਾਲਿਆਂ ਨੂੰ ਵੀ ਥੋੜਾ ਬਹੁਤਾ ਅਲਿਊਰ ਕਰਦੇ ਆ, ਕਦੇ ਉਹ ਕਾਂਗਰਸ ਪਾਰਟੀ ਵਾਲਿਆਂ ਨੂੰ।
ਜੀ
ਇਸ ਢੰਗ ਦੇ ਨਾਲ ਮਤਲਬ ਕੁਛ ਨਾ ਕੁਛ ਉਹ ਆਪਦਾ ਜਿਹੜਾ ਆਪ ਜਿਹੜਾ ਉਹਦਾ ਬੋਝਾ ਉਹ ਉਹ ਬੋਝੇ ਦੇ ਵਿੱਚ ਕੁਛ ਨਾ ਕੁਛ ਪਾਉਂਦੇ ਰਹਿੰਦੇ ਆ।
ਕਰਦੇ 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 ਰਹਿੰਦੇ ਜੀ।
ਅਸੀਂ ਨਹੀਂ ਕਹਿੰਦੇ ਵੀ ਇਹ ਚੀਜ਼ ਦੇ ਨਾਲ ਜਿਹੜੀ ਹੈਗੀ ਉਹਨਾਂ ਦੀ ਸਰਕਾਰ ਬਣ ਜੂਗੀ। ਸਰਕਾਰ ਤਾਂ ਇਸ ਗੱਲ ਤੇ ਬਣਨੀ ਹੈ ਕਿ ਲੋਕ ਉਹਨਾਂ ਨੂੰ ਵੋਟਾਂ ਪਾਉਂਦੇ ਜਾਂ ਨਹੀਂ ਪਾਉਂਦੇ।
ਪਾਉਂਦੇ ਆ ਜਾਂ ਨਹੀਂ ਪਾਉਂਦੇ,
ਪਰ ਮੈਂ ਫਿਰ ਇੱਕ ਗੱਲ ਦੇ ਉੱਤੇ ਆਉਣਾ ਕਿ ਅਕਾਲੀ ਧੜਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜੇ ਉਹ ਇਸੇ ਤਰੀਕੇ ਛਿੱਤਰੀ ਦਾਲ ਬਣਦੇ ਰਹੇ ਤਾਂ ਇੱਥੇ ਕੋਈ ਦਾਅ ਹੋਰ ਲੱਗ ਜੂ।
ਹੋਰ ਲਾ ਜੂਗਾ। ਬਿਲਕੁਲ ਜੀ,
ਔਰ ਪੰਜਾਬ ਨੂੰ ਪੰਜਾਬ ਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਲਈ ਇੱਕ ਰੀਜਨਲ ਪਾਰਟੀ, ਮਜ਼ਬੂਤ ਰੀਜਨਲ ਪਾਰਟੀ ਦੀ ਲੋੜ ਹੈ।
ਲੋੜ ਹੈ,
ਬਹੁਤ ਸਾਰੇ ਲੋਕਾਂ ਨੂੰ ਇਹ ਉਮੀਦ ਸੀ ਕਿ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ ਮੁੜ ਸੁਰਜੀਤੀ ਅਕਾਲੀ ਦਲ ਜਿਹੜਾ ਹੈਗਾ ਉਹ ਕੋਈ ਬਰਾਬਰ ਆ ਕੇ ਖੜ ਜੂਗਾ, ਲੇਕਿਨ ਉਹਨਾਂ 'ਚ ਤਾਂ ਮੇਰਾ ਖਿਆਲ ਆਪ ਹੀ ਕਾਫੀ ਕੁਛ ਹੱਲਿਆ ਪਿਆ। ਉਹ ਜਿੱਥੇ ਖੜੀ ਸੀਗੀ ਪਾਰਟੀ ਉੱਥੇ ਹੀ ਖੜੀ ਹੈ, ਅੱਗੇ ਨਹੀਂ ਵਧੀ।
ਖੜੀ ਹੈ।
ਇਹਦੇ ਨਾਲ ਜੇ ਕੰਪੇਅਰ ਆਪਾਂ ਸੁਖਬੀਰ ਵਾਲੇ ਪਾਸੇ ਕਰੀਏ, ਸੁਖਬੀਰ ਭਾਵੇਂ ਠੀਕ ਹੈ, ਉਹਨੂੰ ਤਾਨਾਸ਼ਾਹ ਕਹਿ ਲਓ, ਕੁਝ ਵੀ ਕਹੋ, ਉਹ ਆਪਣੇ ਆਪ ਦੇ ਵਿੱਚ ਹੀ ਮਤਲਬ ਸਾਰਾ ਕੁਝ ਹੀ ਉਹਦੇ ਕੋਲੇ ਹੈ, ਸਾਰੀ ਕਮਾਂਡ ਉਹਦੇ ਕੋਲੇ ਹੈ, ਤਾਂ ਉਹ ਜਿੰਨਾ ਕੁ ਵੀ ਤੁਰਦਾ ਉਹਦੇ ਵਿੱਚੋਂ ਕੁਛ ਨਾ ਕੁਛ ਖੱਟਣ ਦੀ ਕੋਸ਼ਿਸ਼ ਕਰਦਾ ਹੈ।
ਬਿਲਕੁਲ ਜੀ, ਬਿਲਕੁਲ ਖਤਮ ਜੀ।
ਮੇਰੇ ਖਿਆਲ ਮੁਤਾਬਕ ਇਹ ਗੱਲ ਠੀਕ ਹੈ ਕਿ ਪ੍ਰਧਾਨ ਮੰਤਰੀ ਪੰਜਾਬ ਦੇ ਦੌਰੇ ਤੇ ਆਇਆ ਤੇ ਉਹਨੇ ਸੰਨ ਲਾਈ ਹੋਈ ਸੀ ਦੂਜੀਆਂ ਪਾਰਟੀਆਂ ਚੋਂ ਬੰਦੇ ਪੱਟਣ ਵਾਸਤੇ ਜੀ।
ਸੰਨ ਲਾਈ ਪਟਨਾ। ਇੱਕ ਬਹੁਤ ਹੀ ਚਰਚਿਤ ਐਮਐਲਏ ਹੈ ਜੀ ਆਪਣਾ, ਬੜਾ ਰੌਲਾ ਰੂਲਾ ਪਾਉਂਦੇ ਰਹਿੰਦੇ ਆ ਜੀ, ਉਹ ਬੋਲਦੇ ਵੀ ਰਹਿੰਦੇ ਆ। ਤੇ ਸੁਖਪਾਲ ਸਿੰਘ ਖਹਿਰਾ ਨੇ ਕੱਲ ਕੋਈ ਨਵਾਂ ਹੀ ਸੱਪ ਕੱਢਿਆ ਜੀ, ਉਹ ਕੀ ਗੱਲਬਾਤ ਹੋਈ ਆ ਉਹਦੇ ਬਾਰੇ ਵੀ ਦੱਸ ਦਿਓ ਦਰਸ਼ਕਾਂ ਨੂੰ, ਕੀ ਸੱਪ ਨਿਕਲਿਆ ਉਹ?
ਦੇਖੋ, ਸੁਖਪਾਲ ਸਿੰਘ ਖਹਿਰਾ ਜਿਹੜਾ ਹੈ ਬੰਦਾ ਬੋਲਣ ਚੱਲਣ ਦੇ ਵਿੱਚ ਜਿਹੜਾ ਹੈਗਾ ਉਹ ਲਿਹਾਜ਼ ਨਹੀਂ ਕਰਦਾ।
ਜੀ।
ਪੰਜਾਬ ਦੇ ਵਿੱਚ ਦੋ ਬੰਦੇ ਹੈ ਜਿਹੜੇ ਬੋਲਣ ਚੱਲਣ ਦੇ ਵਿੱਚ ਆਪਦਿਆਂ ਦੇ ਵੀ ਗਿੱਟੇ ਸੇਕ ਦਿੰਦੇ ਆ, ਇੱਕ ਮਾਲਵਿੰਦਰ ਸਿੰਘ ਮਾਲੀ ਤੇ ਦੂਜਾ ਸੁਖਪਾਲ ਸਿੰਘ ਖਹਿਰਾ।
ਜੀ। ਮਾਲੀ ਜੀ।
ਸੁਖਪਾਲ ਸਿੰਘ ਖਹਿਰੇ ਨੂੰ ਜਦੋਂ ਕੋਈ ਗੱਲ ਪਤਾ ਲੱਗ ਜੇ ਉਹ ਨਾਲ ਦੀ ਨਾਲ ਹੀ ਉਹਦਾ ਆਪਣਾ ਚੀਰ ਫਾੜ ਕਰਦੇ ਤੇ ਚੀਰ ਫਾੜ ਕਰਕੇ ਲੋਕਾਂ ਦੇ ਸਾਹਮਣੇ ਆਪਣਾ ਪੱਖ ਰੱਖਦਾ ਹੈ।
ਚੀਰ ਫਾੜ ਕਰ ਰੱਖਦਾ ਹੈ। ਬਿਲਕੁਲ।
ਇੱਕ ਆਪਣੇ ਮੰਨਾ ਸਾਹਿਬ ਮਨਦੀਪ ਮੰਨਾ ਜੀ, ਉਹ ਵੀ ਮਤਲਬ ਜਿਹੜੇ ਹੈਗੇ ਲਾ ਦਿੰਦੇ ਆ।
ਮੰਨਾ ਦਾ ਮਨਦੀਪ ਮੰਨਾ ਜੀ ਲਾ ਦਿੰਦੇ।
ਇਹਦੇ ਤੇ ਹੁਣ ਇਹਦੇ ਤੇ ਵਿਚਾਰੇ ਦਾ ਹਾਲਤ ਇਹ ਹੋਈ ਹੈ ਨਾ ਵੀ ਜਦੋਂ ਇਹ ਸੱਚ ਬੋਲ ਦਿੰਦਾ ਫਿਰ ਇਹਨੂੰ ਜਿਹੜੀ ਹੈ ਸੱਤਾ ਨੂੰ ਚੰਗਾ ਨਹੀਂ ਲੱਗਦਾ।
ਚੰਗਾ ਨਹੀਂ ਲੱਗਦਾ।
ਇਹ ਜਦੋਂ ਅਕਾਲੀ ਦਲ ਦੇ ਵਿੱਚ ਰਹੇ ਆ ਉਦੋਂ ਵੀ ਹਾਲਤ ਇਹਨਾਂ ਦੀ ਮਾੜੀ ਸੀ, ਕਾਂਗਰਸ ਦੇ ਵਿੱਚ ਵੀ ਇਹਨਾਂ ਨੂੰ ਹਾਸ਼ੀਏ ਤੇ ਧੱਕਿਆ ਹੋਇਆ ਸੀ। ਲੇਕਿਨ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਭਾਵੇਂ ਵਿਰੋਧੀ ਧਿਰ ਦੇ ਆਗੂ ਬਣ ਗਏ ਸੀ, ਪਰ ਉਹ ਜਦੋਂ ਇਹਨੇ ਕਿਹਾ ਵੀ ਖੁਦ ਮੁਖਤਿਆਰੀ ਚਾਹੀਦੀ ਹੈ ਪਾਰਟੀ ਨੂੰ, ਪੰਜਾਬ ਦੀ ਨੂੰ, ਤਾਂ ਉਦੋਂ ਫਿਰ ਉਹਨਾਂ ਨੇ ਕਿਹਾ ਵੀ ਇਹ ਬੰਦਾ ਨਹੀਂ ਆਪਾਂ ਨੂੰ ਚਾਹੀਦਾ, ਤੇ ਉਹਨੂੰ ਵੀ ਘਰ ਤੋੜਨ ਵਾਲੀ ਗੱਲ ਕਰਤੀ ਸੀ।
ਜੀ, ਚਾਹੀਦਾ।
ਚਲੋ ਉਹਨਾਂ ਦੀ ਇੱਕ ਪਾਰਟੀ ਵੱਖਰੀ ਬਣ ਗਈ ਸੀ, ਉਹਨਾਂ ਨੇ ਤੋੜ ਕੇ ਫਿਰ ਉਹ ਕਾਂਗਰਸ ਪਾਰਟੀ ਦੇ ਵਿੱਚ ਆ ਗਏ ਸੀ।
ਕਾਂਗਰਸ ਆ ਗਿਆ, ਬਿਲਕੁਲ।
ਕਾਂਗਰਸ ਪਾਰਟੀ ਦੇ ਵਿੱਚ ਆਉਣ ਤੋਂ ਬਾਅਦ ਉਹਨਾਂ ਦੇ ਖਿਲਾਫ ਕੇਸ ਕੁਛ ਵੀ ਬਣੇ, ਭਾਵੇਂ ਬਣੇ ਕਾਂਗਰਸ ਦੇ ਵਿੱਚ ਵੀ ਸੀਗੇ, ਤੇ ਫਿਰ ਉਸ ਤੋਂ ਬਾਅਦ ਜਦੋਂ ਆਮ ਆਦਮੀ ਪਾਰਟੀ ਵਾਲੇ ਆ ਗਏ, ਇਹਨਾਂ ਨੂੰ ਵੀ ਕਾਂਗਰਸ ਵਾਲੀ ਗੱਲ ਗਾਂਹ ਤੋਰ ਲਈ।
ਹਾਂ ਬਿਲਕੁਲ ਜੀ,
ਉਹਦੇ ਤੇ ਈਡੀ ਦਾ ਕੇਸ ਵੀ ਬਣਿਆ, ਉਹਦੇ ਤੇ ਐਨਡੀਪੀਐਸ ਦਾ ਕੇਸ ਵੀ ਬਣਿਆ, ਬੰਦਾ ਅੰਦਰ ਵੀ ਰਿਹਾ।
ਬੰਦਰ।
ਔਰ ਉਹਦੀ ਭਾਵੇਂ ਖਬਰ ਖਬਰ ਲੈਣ ਵਾਸਤੇ ਰਾਜਾ ਵੜਿੰਗ ਤੇ ਚਲੇ ਗਏ ਸੀਗੇ ਬਾਜਵਾ ਸਾਹਿਬ, ਪਰ ਫਿਰ ਉਹਨੂੰ ਨਾਲ ਉੱਥੇ ਅੰਦਰ ਹੀ ਕਹੇ ਤੂੰ ਸੰਗਰੂਰ ਤੋਂ ਚੋਣ ਲੜ ਲਈ, ਉੱਥੇ ਲਿਆ ਕੇ ਫਸਾਤਾ, ਉੱਥੇ ਲਿਆ ਕੇ ਫਸਾ ਕੇ ਉਹ ਬੰਦੇ ਨੂੰ ਮਤਲਬ ਜਿਹੜਾ ਮੈਂ ਕਹੂੰਗਾ ਵੀ ਕਾਂਗਰਸ ਪਾਰਟੀ ਨੇ ਉਹਦੇ ਨਾਲ ਚੰਗੀ ਨਹੀਂ, ਪਰ ਉਹ ਜਿੰਨੇ ਉਹ ਮਤਲਬ ਵਿਰੋਧੀ ਧਿਰ ਦੇ ਲੀਡਰ ਜਿਹੜੇ ਹੈਗੇ ਪ੍ਰਤਾਪ ਸਿੰਘ ਬਾਜਵਾ ਹੈ, ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਹੈਗੇ ਅਮਰਿੰਦਰ ਸਿੰਘ ਰਾਜਾ ਵੜਿੰਗ, ਲੇਕਿਨ ਜਿਹੜੀ ਇਹ ਦੋਨਾਂ ਦੀ ਜਿਹੜੀ ਹੈਗੀ ਕਮੀ ਪੇਸ਼ੀ ਉਹਨੂੰ ਪੂਰੀ ਕਰਦਾ ਹੈ ਸੁਖਪਾਲ ਸਿੰਘ ਖਹਿਰਾ।
ਬਾਜਵਾ ਸਾਹਿਬ। ਫਸਾਤਾ, ਚੰਗੀ ਨਹੀਂ ਕੀਤੀ। ਵੜਿੰਗ, ਸੁਖਪਾਲ ਸਿੰਘ ਖਹਿਰਾ, ਬਿਲਕੁਲ।
ਸੁਖਪਾਲ ਸਿੰਘ ਖਹਿਰਾ ਨੇ ਹੁਣ ਇੱਕ ਨਵਾਂ ਕੰਮ ਕੱਢਿਆ। ਤੁਹਾਨੂੰ ਪਤਾ ਨਾ ਵੀ ਇੱਕ ਗੱਲ ਚੱਲਦੀ ਸੀ ਪੰਜਾਹ ਨੰਬਰ ਕੋਠੀ, ਕਹਿੰਦੇ ਪੰਜਾਹ ਨੰਬਰ ਕੋਠੀ ਨੂੰ ਸ਼ੀਸ਼ ਮਹਿਲ 'ਚ ਬਦਲਿਆ ਜਾ ਰਿਹਾ, ਪਰ ਉਹ ਮੇਰੇ ਖਿਆਲ ਪੰਜਾਹ ਨੰਬਰ ਕੋਠੀ ਦੀ ਉਹ ਗਲਤੀ ਨਾਲ ਕਹਿਤਾ ਸੀ ਉਹਨਾਂ ਨੇ।
ਪੰਜਾਹ ਨੰਬਰ ਕੋਠੀ, ਬਿਲਕੁਲ,
ਇਹ ਹੈਗਾ ਜਿਹੜਾ ਵਿਕਾਸ ਭਵਨ ਹੈ ਮੋਹਾਲੀ 'ਚ, ਉਹ ਵਿਕਾਸ ਭਵਨ ਜਿਹੜਾ ਹੈਗਾ ਉਹਦੇ 'ਚ ਇੱਕ ਰੈਸਟ ਹਾਊਸ ਆ, ਬੜਾ ਸੋਹਣਾ ਰੈਸਟ ਹਾਊਸ ਹੈ।
ਮੋਹਾਲੀ ਚ। ਬਹੁਤ ਸੋਹਣਾ ਵਧੀਆ ਬਣਾਇਆ ਹੋਇਆ,
ਉਹ ਫਿਰ ਕਹਿੰਦੇ ਵੀ ਇਸ ਰੈਸਟ ਹਾਊਸ ਨੂੰ ਜਿਹੜਾ ਹੈਗਾ ਆਪਾਂ ਇਹਦੀ ਹੋਰ ਕਰੀਏ ਇਹਦੀ ਰੈਨੋਵੇਸ਼ਨ, ਤੇ ਰੈਨੋਵੇਸ਼ਨ ਕਰਨ ਲੱਗੇ।
ਰੈਨੋਵੇਸ਼ਨ ਕਰਦੀ ਹੈ ਜੀ।
ਉਹ ਕਈ ਅਖਬਾਰਾਂ ਵਾਲਿਆਂ ਨੇ ਫਿਰ ਖਬਰਾਂ ਵੀ ਲਿਖਤੀਆਂ।
ਖਬਰਾਂ ਵੀ ਲੱਗ
ਉਹ ਕਹਿੰਦਾ ਨੇ ਲਿਖਤਾ ਸੀਗਾ ਜੀ ਸ਼ਾਹੀ ਮਹਿਲ ਹੁਣ ਇੱਥੇ ਵੀ ਬਣਨ ਲੱਗ ਗਿਆ।
ਇੱਥੇ ਵੀ ਬਣਨ ਲੱਗ,
ਉਹਦਾ ਨਤੀਜਾ ਹੋਇਆ ਸੀ ਕਿ ਫਿਰ ਪਰਚੇ ਵੀ ਸ਼ੁਰੂ ਹੋਣਗੇ ਹੋਣੇ ਸੀ।
ਪਰਚੇ ਵੀ ਹੋ ਗਏ, ਬਿਲਕੁਲ ਆ ਸਾਰਿਆਂ ਨੇ ਹੋਇਆ।
ਆ ਜਗਬਾਣੀ ਵਾਲਿਆਂ ਨਾਲ ਵੀ ਉਹਨਾਂ ਨਾਲ ਸਾਰਿਆਂ ਨਾਲ ਹੀ ਗੱਲ ਕੀਤੀ ਸੀ, ਪ੍ਰੈਸਾਂ ਪ੍ਰੂਸਾਂ ਵੀ ਉਹਨਾਂ ਦੀਆਂ ਸੀਲ ਕਰਤੀਆਂ ਸੀ, ਉਹ ਸੁਪਰੀਮ ਕੋਰਟ ਚੋਂ ਬਹਾਲ ਹੋਏ ਵੀ।
ਹਾਂ ਬਿਲਕੁਲ ਜੀ, ਸੀਲ ਕਰਤੀਆਂ ਜੀ,
ਤਾਂ ਇਹ ਸਾਰਾ ਕੁਝ ਕੀਤਾ ਸੀ। ਫਿਰ ਉੱਥੇ ਆ ਗਿਆ ਸੀ ਵੀ ਉੱਥੇ ਇੱਕ ਹਵਾਈ ਆਪਣਾ ਹੈਲੀਪੈਡ ਵੀ ਬਣ ਰਿਹਾ।
ਹੈਲੀਪੈਡ ਵੀ ਬਣਾ ਲਿਆ।
ਹੁਣ ਹੈਲੀਪੈਡ ਵਾਲੀ ਕਹਾਣੀ ਕੱਢ ਲਈ ਉਹਨਾਂ ਨੇ, ਕਿਉਂਕਿ ਜਦੋਂ ਹੈਲੀਪੈਡ ਬਣ ਰਿਹਾ ਸੀ ਪੱਤਰਕਾਰਾਂ ਨੇ ਉਦੋਂ ਗਮਾਡਾ ਵਾਲਿਆਂ ਤੋਂ ਪੁੱਛਿਆ ਵੀ ਤੁਸੀਂ ਹੈਲੀਪੈਡ ਬਣਾ ਰਹੇ ਹੋ, ਕਿਹਦੇ ਕਹਿਣ ਤੇ ਬਣਾ ਰਹੇ ਹੋ, ਇਹ ਕਿਹਦੀ ਹੈ?
ਹਾਂ ਬਿਲਕੁਲ ਜੀ। ਸਵਾਲ ਕੀਤਾ, ਪੁੱਛਿਆ ਕਿਹਦੀ ਪਰਮਿਸ਼ਨ ਨਾਲ ਬਣਾਇਆ,
ਉਹ ਕਹਿੰਦੇ ਸਾਨੂੰ ਤਾਂ ਡੀਸੀ ਸਾਹਿਬ ਨੇ ਕਿਹਾ।
ਡੀਸੀ ਨੇ
ਫਿਰ ਪੱਤਰਕਾਰਾਂ ਨੇ ਡੀਸੀ ਸਾਹਿਬ ਨਾਲ ਗੱਲ ਕੀਤੀ, ਡੀਸੀ ਸਾਹਿਬ ਕਹਿੰਦੇ ਜੀ ਅਸੀਂ ਤਾਂ ਨਹੀਂ ਕਿਹਾ, ਉਹ ਤਾਂ ਆਪ ਹੀ ਬਣਾਈ ਜਾਂਦੇ।
ਆਪ ਹੀ ਬਣਾਈਆਂ ਨੇ,
ਉਹਦੇ ਤੇ ਹੁਣ ਪੈਸਾ ਤਾਂ ਲੱਗਿਆ ਹੀ ਲੱਗਿਆ, ਉਹ ਲੱਖਾਂ 'ਚ ਲੱਗਿਆ, ਕਰੋੜਾਂ 'ਚ ਲੱਗਿਆ, ਇਹ ਤਾਂ ਰਿਕਾਰਡ ਦੱਸੂਗਾ, ਪਰ ਪੈਸਾ ਲੱਗਿਆ ਜ਼ਰੂਰ ਹੈ।
ਰਿਕਾਰਡ ਦੱਸੂਗਾ। ਬਿਲਕੁਲ ਲੱਗਿਆ ਜ਼ਰੂਰ ਹੈ,
ਹੁਣ ਇਹ ਸੁਖਪਾਲ ਸਿੰਘ ਖਹਿਰਾ ਕਹਿੰਦਾ ਵੀ ਜਿਹੜਾ ਹੈਲੀਪੈਡ ਇਹਨਾਂ ਨੇ ਬਣਾਇਆ ਹੈ, ਉਹ ਹੈਲੀਪੈਡ ਬਣਾਉਣ ਦਾ ਮਤਲਬ ਵੀ ਕੋਈ ਨਹੀਂ ਬਣਦਾ।
ਬਣਾਇਆ ਮਤਲਬ ਹੀ ਕੋਈ ਨਹੀਂ।
ਉੱਥੋਂ ਹੈਲੀਪੈਡ ਨੂੰ ਜਿਹੜਾ ਹੈਗਾ ਚੜ੍ਹਨ ਵਾਸਤੇ ਤੇ ਉਤਰਨ ਵਾਸਤੇ ਉਡੀਕ ਕਰਨੀ ਪਊਗੀ ਲੰਬੀ, ਕਿਉਂਕਿ ਉਹ ਸਾਰੇ ਦਾ ਸਾਰਾ ਏਰੀਆ ਜਿਹੜਾ ਹੈਗਾ ਉਹ ਏਅਰ ਫੋਰਸ ਦੀ ਜਿਹੜੀ ਹੈਗੀ ਉੱਤੇ ਜਿਹੜੀ ਨਕਲੋ ਹਰਕਤ ਚੱਲਦੀ ਹੈ, ਨਕਲੋ ਹਰਕਤ ਚੱਲਦੀ ਹੈ।
ਲੰਬੀ ਏਰੀਏ ਦੇ ਵਿੱਚ ਬਣਿਆ ਹੋਇਆ ਬਿਲਕੁਲ ਬਿਲਕੁਲ
ਏਅਰ ਫੋਰਸ ਦੇ ਸਟੇਸ਼ਨ ਜਿਹੜੇ ਜਹਾਜ਼ ਆਉਂਦੇ ਵੀ ਆ ਜਾਂਦੇ ਵੀ ਹੈ।
ਆਉਂਦੇ ਜਾਂਦੇ ਜਾਂਦੇ ਵੀ
ਦੂਜਾ ਵੀ ਹੈਗਾ।
ਔਰ ਜਦੋਂ ਆਪਾਂ ਕੋਈ ਵੀ ਜਹਾਜ਼, ਮੈਂ ਤੁਹਾਡੇ ਅੱਗੇ ਯਾਦ ਕਰਾਉਣਾ ਕਿ ਜਦੋਂ ਕਿਸੇ ਵੀ ਏਰੀਏ ਦੇ ਵਿੱਚ ਕਿਸੇ ਹੈਲੀਕਾਪਟਰ ਨੇ ਜਾਣਾ ਹੁੰਦਾ ਹੈ, ਜਿਹਨੂੰ ਛੋਟੇ ਭਾਸ਼ਾ ਦੇ ਵਿੱਚ ਵੱਡੇ ਲੋਕ ਚੌਪਰ ਕਹਿ ਦਿੰਦੇ ਆ, ਚੌਪਰ ਨੂੰ ਉਤਰਨ ਦੀ ਇਜਾਜ਼ਤ ਮਿਲਣੀ ਜਾਂ ਨਹੀਂ ਮਿਲਣੀ, ਉਹ ਨਾਲ ਦੀ ਨਾਲ ਹੀ ਜ਼ਿਲ੍ਹਾ ਪ੍ਰਸ਼ਾਸਨ ਨਾਲ ਗੱਲ ਕਰਦੇ, ਤੇ ਜ਼ਿਲ੍ਹਾ ਪ੍ਰਸ਼ਾਸਨ ਕਈ ਵਾਰੀ ਕਹਿੰਦਾ ਜੀ ਨਹੀਂ, ਇੱਥੇ ਇਜਾਜ਼ਤ ਨਹੀਂ ਮਿਲ ਸਕਦੀ।
ਜੀ ਬਿਲਕੁਲ ਜੀ, ਚੌਪਰ ਗਿਆ ਪ੍ਰਸ਼ਾਸਨ, ਬਿਲਕੁਲ ਜੀ, ਬਿਲਕੁਲ ਨਹੀਂ ਮਿਲ ਸਕਦੀ
ਉਦੋਂ ਇਹ ਜੋ ਜਿਹੜੇ ਆਪੋਜੀਸ਼ਨ ਵਾਲੇ ਇਲਜ਼ਾਮ ਲਾਉਂਦੇ ਹੁੰਦੇ ਕਿ ਰੂਲਿੰਗ ਪਾਰਟੀ ਦੇ ਕਹਿਣ ਤੇ, ਹੋ ਸਕਦਾ ਉਹ ਵੀ ਹੋਵੇ, ਪਰ ਆਮ ਤੌਰ ਦੇ ਉੱਤੇ ਉਹਨਾਂ ਨੂੰ ਇਹ ਹੈ ਕਿ ਪ੍ਰਵਾਨਗੀ ਤਾਂ ਲੈਣੀ ਪੈਂਦੀ ਵੀ ਉੱਥੋਂ ਦੀ ਰੂਟ ਤਾਂ ਨਹੀਂ ਹੈ ਕੋਈ, ਕਿ ਜੇ ਕੋਈ ਰੂਟ ਆਉਂਦਾ ਹੋਵੇ ਕਿਤੇ ਆਪਸ ਵਿੱਚ ਟਕਰਾ ਜਾਣ ਤੇ ਫਿਰ ਨੁਕਸਾਨ ਕਿੰਨਾ ਹੋਊਗਾ।
ਜੀ, ਉਹ ਵੀ ਹੋਇਆ ਰੂਟ ਤਾਂ ਨਹੀਂ ਹੈਗਾ, ਬਿਲਕੁਲ ਜੀ, ਆਪ ਤਾਂ ਨੁਕਸਾਨ ਹੋ ਗਿਆ,
ਉਹ ਕਹਿੰਦੇ ਵੀ ਜਦੋਂ ਇੱਥੇ ਤਿੰਨ ਤਿੰਨ ਘੰਟਿਆਂ ਬਾਅਦ ਜਿਹੜੀ ਤਿੰਨ ਘੰਟੇ ਉਡੀਕਣਾ ਪਵੇ, ਚਾਰ ਘੰਟੇ ਉਡੀਕਣਾ ਪਵੇ, ਲੋਕ ਰੁਕੇ ਰਹਿਣਗੇ ਜੀ, ਵੀਆਈਪੀ ਨੇ ਆਉਣਾ ਤੇ ਚੜ੍ਹਨਾ, ਤੇ ਫਿਰ ਇਹਨੇ ਪੈਸੇ ਲਾਉਣ ਦੀ ਲੋੜ ਕੀ ਸੀਗੀ?
ਲਾਉਣ ਦੀ ਕੀ ਲੋੜ
ਜਿਹੜਾ ਇਹ ਪੈਸਾ ਇਸ ਤਰ੍ਹਾਂ ਬਰਬਾਦ ਕੀਤਾ ਹੋਇਆ ਹੈ, ਉਹ ਪੈਸੇ ਦੀ ਬਰਬਾਦੀ ਦਾ ਜਿਹੜਾ ਹੈ, ਜਿਹੜੀ ਅਸਲ ਉਹਦੀ ਜੜ ਹੈ, ਉਹ ਜੜ ਤੱਕ ਪਹੁੰਚਿਆ ਸੁਖਪਾਲ ਖਹਿਰਾ।
ਜੀ। ਜੀ ਖੈਰਾ
ਤੇ ਸੁਖਪਾਲ ਖਹਿਰੇ ਨੇ ਹੁਣ ਤੁਹਾਨੂੰ ਪਤਾ ਵੀ ਮਿੰਟ ਮਾਰਦਾ ਖਹਿਰਾ ਤਾਂ, ਜਦੋਂ ਬਹਿ ਜਾਂਦਾ, ਚਾਹੇ ਉਹ ਆਪਦੀ ਕਾਰ 'ਚ ਬੈਠਾ, ਚਾਹੇ ਆਪਦੇ ਕਮਰੇ 'ਚ ਬੈਠਾ, ਜਿੱਥੇ ਬੈਠਾ ਉੱਥੇ ਲਾਈਵ ਹੋ ਜਾਂਦਾ।
ਮਿੰਟਾਂ, ਬਿਲਕੁਲ ਜੀ, ਲਾਈਵ ਹੋ ਜਾਂਦਾ ਉਹ ਨਾਲ ਦੀ
ਲਾਈਵ ਹੋ ਕੇ ਫਿਰ ਸਾਰਾ ਦੱਸਦਾ ਵੀ ਆਹ ਹੋ ਗਿਆ, ਆਹ ਹੋ ਗਿਆ।
ਜੀ,
ਤੇ ਮੈਨੂੰ ਇਹ ਲੱਗਦੀ ਹੈ ਕਿ ਸ਼ਾਇਦ ਸੁਖਪਾਲ ਸਿੰਘ ਖਹਿਰਾ ਬੋਲਿਆ ਤਾਂ ਸੱਚ ਹੈ, ਪਰ ਉਹਨੇ ਮੈਨੂੰ ਲੱਗਦੀ ਵੀ ਇੱਕ ਅੱਧੇ ਪਰਚੇ ਦਾ ਪ੍ਰਬੰਧ ਹੋਰ ਕਰ ਲਿਆ, ਹੋਰ ਹੋ ਸਕਦਾ ਪਰਚਾ ਉਹਦੇ ਖਿਲਾਫ।
ਪਰ ਹੋਰ ਕਰ ਲਿਆ ਹੋ ਸਕਦਾ।
ਜੀ
ਚਲੋ ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ ਤੁਹਾਡਾ ਜੀ, ਸਾਨੂੰ ਦਿਓ ਇਜਾਜ਼ਤ। Bakhtaur Dhillon YouTube channel, Facebook page ਤੇ Instagram ਨੂੰ ਵੱਧ ਤੋਂ ਵੱਧ ਫਾਲੋ, ਸ਼ੇਅਰ ਤੇ ਸਬਸਕ੍ਰਾਈਬ ਕਰ ਲਿਆ ਕਰੋ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।
ਸੱਚ।